ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਦੋਸਤਾਂ ਨੂੰ। ਕੀ ਤੁਸੀਂ ਵੀ USA Student Visa ਤੇ Without IELTS ਜਾਣਾ ਚਾਹੁੰਦੇ ਹੋ? ਤੁਹਾਡਾ ਪੜ੍ਹਾਈ ਦੇ ਵਿੱਚ 5 ਤੋਂ 7 ਸਾਲ ਦਾ ਗੈਪ ਪੈ ਚੁੱਕਾ ਹੈ, ਪਲੱਸ 2 ਕੀਤੀ ਹੈ ਜਾਂ ਕੀਤੀ ਹੈ ਗ੍ਰੈਜੂਏਸ਼ਨ, ਕਿਸੇ ਕੰਟਰੀ ਤੋਂ ਤੁਹਾਡਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ, ਇਹਨਾਂ ਬੱਚਿਆਂ ਦੇ ਵਾਂਗ ਤੁਸੀਂ ਵੀ ਜਾਣਾ ਚਾਹੁੰਦੇ ਹੋ Without IELTS USA visa ਤੇ, ਸੋ ਸਿਰਫ 1 ਤੋਂ 2 ਮਿੰਟ ਦੀ ਇੰਟਰਵਿਊ ਦੇ ਕੇ ਤੁਸੀਂ ਆਪਣਾ ਅਮਰੀਕਾ ਦਾ 5 ਸਾਲ ਦਾ F1 category ਦਾ ਵੀਜ਼ਾ ਹਾਸਲ ਕਰ ਸਕਦੇ ਹੋ। ਸਾਡੇ ਵੱਲੋਂ ਤੁਹਾਡੀ I-20 ਮੰਗਾਈ ਜਾਵੇਗੀ, ਤੁਹਾਡੀ ਇੰਟਰਵਿਊ ਦੀ ਡੇਟ ਪਿਕ ਕੀਤੀ ਜਾਵੇਗੀ ਤੇ ਤੁਹਾਡੀ ਪ੍ਰੋਪਰ ਤਰੀਕੇ ਦੇ ਨਾਲ ਇੰਟਰਵਿਊ ਦੀ ਤਿਆਰੀ ਕਰਵਾਈ ਜਾਵੇਗੀ। ਵਧੇਰੀ ਜਾਣਕਾਰੀ ਵਾਸਤੇ ਨੰਬਰ ਫਲੈਸ਼ ਹੋ ਰਿਹਾ ਹੈ 9023-148-148, ਕਾਲ ਕਰਕੇ ਮੈਨੂੰ ਮਿਲ ਸਕਦੇ ਹੋ। ਸਤਿ ਸ਼੍ਰੀ ਅਕਾਲ।